ਅੱਜ ਜੀ ਡੈਰੀ ਕੰਪਲੈਕਸ 'ਚ ਆਏ ਔਰ ਮੈਨੂੰ ਬੜਾ ਚੰਗਾ ਲੱਗਿਆ ਇੱਥੇ ਦੇ ਭਰਾਵਾਂ ਤੇ ਭੈਣਾਂ ਨੂੰ ਮਿਲ ਕੇ। ਆ ਲਾਹੌਰੀਆ ਸਾਹਿਬ ਹੈਗੇ, ਅੱਜ ਕੋਈ ਚਾਲੀ ਕੁ ਜਿਹੜੇ ਇੱਥੇ ਦੇ ਰੈਜ਼ੀਡੈਂਟ ਹੈ, ਉਹਨਾਂ ਨੇ ਸਾਡੀ ਪਾਰਟੀ ਜੁਆਇਨ ਕੀਤੀ ਆ। ਹੁਣੇ ਆ ਤੁਹਾਡੇ ਪਿੱਛੇ ਸਾਰੇ ਖੜੇ ਆ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਜਿੰਨੀ ਕੁ ਸਾਨੂੰ ਸਪੋਰਟ ਮਿਲ ਰਹੀ ਔਰ ਜਿੰਨਾ ਕਿ ਇਹਨਾਂ ਦਾ ਸਾਥ ਮਿਲ ਰਿਹਾ ਸਾਰਿਆਂ ਦਾ। ਇਹਨਾਂ ਨੇ ਦੋ ਕੁ ਸਾਨੂੰ ਆਪਣੇ ਮਸਲੇ ਦੱਸੇ, ਇੱਕ ਕੋਈ ਰਜਿਸਟਰੀਆਂ ਦਾ ਮਸਲਾ, ਉਹ ਮੈਂ ਕਾਗਜ਼ ਮੰਗਾਏ, ਦੇਖਦੇ ਹਾਂ ਕਿੱਦਾਂ ਹੋ ਸਕਦਾ। ਇੱਕ ਇਹਨਾਂ ਨੇ ਪਾਣੀ ਇੱਥੇ ਇਕੱਠਾ ਹੁੰਦਾ, ਉਹਦਾ ਵੀ ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕਰੂੰਗਾ। ਇਹ ਦੋ ਮਸਲੇ ਕੀਤੇ, ਦੋ ਮਸਲੇ
ਤੇ ਸਰ, ਇੱਕ ਇਹਨਾਂ ਨੇ ਮਿਲਾਵਟਖੋਰ ਦਾ ਜਿਹੜੇ ਦੁੱਧ ਵਿੱਚ ਮਿਲਾਵਟ ਮਿਲਾਵਟ
ਉਹ ਮੈਂ ਉਹ ਮੈਂ ਇਹਨਾਂ ਨੂੰ ਕਹਿ ਦਿੱਤਾ, ਸੋਮਵਾਰ ਤੋਂ ਜਦੋਂ ਇਹ ਜਾਣਗੇ, ਇਹਨਾਂ ਨੂੰ ਨੋਡਲ ਅਫਸਰ ਅਸੀਂ ਦੇਣ ਲੱਗੇ ਆ। ਇਹਨਾਂ ਨੂੰ ਪ੍ਰੋਬਲਮ ਇਹ ਹੁੰਦੀ ਵੀ ਇਹ ਜਦੋਂ ਜਾਂਦੇ ਆ, ਇਹ ਫੜਦੇ ਵੀ ਆ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਸੋ ਨੋਡਲ ਅਫਸਰ ਦਵਾਂਗੇ, ਨੋਡਲ ਅਫਸਰ ਇਹਨਾਂ ਦੇ ਨਾਲ ਜਾਏਗਾ, ਜਿੱਥੇ ਫੜਨਗੇ ਉਸੇ ਵੇਲੇ ਕਾਰਵਾਈ ਹੋਏਗੀ।
ਤੇ
ਸਰ, ਇੱਕ ਬਿਜਲੀ ਦਾ ਇਸ਼ੂ ਸੀਗਾ, ਜਿਹੜਾ ਬਿਜਲੀ ਦਾ ਇਸ਼ੂ ਦੱਸਦੇ ਸੀਗੇ ਇੰਡਸਟਰੀ ਤੁਹਾਨੂੰ ਬਿਜਲੀ ਦੇ ਰੇਟ ਵੱਧ ਆ ਰਹੇ ਆ।
ਹਾਂ, ਉਹ ਵੀ ਉਹ ਵੀ ਇਹਨਾਂ ਨੇ ਦੱਸਿਆ, ਉਹ ਪਹਿਲੀ ਵਾਰੀ ਮੇਰੇ ਧਿਆਨ 'ਚ ਲਿਆਈ ਗਈ ਗੱਲ।
ਤੇ ਯੂਨਿਟ ਵੱਧ ਆ ਰਹੀ ਹੈ
ਉਹ ਮੈਂ ਸਲਾਹ ਕਰਕੇ ਬਿਜਲੀ ਬੋਰਡ ਨਾਲ ਵੀ ਕੀ ਉਹਦਾ ਹੋ ਸਕਦਾ, ਉਹਦਾ ਕੋਈ ਹੱਲ ਕੱਢ ਦੇ।
ਤੇ ਅਰੋੜਾ ਸਾਹਿਬ, ਲਾਹੌਰੀਆ ਸਾਹਿਬ ਨੂੰ ਤੁਸੀਂ ਸ਼ਾਮਿਲ ਕੀਤਾ ਜੀ, ਪ੍ਰਧਾਨ ਨੇ ਜੀ ਡੇਅਰੀ ਐਸੋਸੀਏਸ਼ਨ ਦੇ, ਕੋਈ ਇਹਨਾਂ ਨੂੰ ਲੱਗਦਾ ਕਿ ਅਹੁਦਾ ਮਿਲੇਗਾ ਜੀ ਪਾਰਟੀ ਦੇ ਵਿੱਚ, ਕੋਈ ਮਾਨਤਾਨ ਮਿਲੂਗਾ?
ਗੱਲ ਸੁਣੋ, ਇਹ ਲਾਹੌਰੀਆ ਸਾਹਿਬ ਆਪ ਹੀ ਅਹੁਦੇ ਹੈਗੇ ਆ, ਇਹਨਾਂ ਨੂੰ ਅਹੁਦੇ ਦੀ ਲੋੜ ਹੈ, ਇਹ ਤਾਂ ਦਿੰਦੇ ਆ, ਅਹੁਦੇ
ਜ਼ਿਲ੍ਹਾ ਪ੍ਰਧਾਨ ਹੈ।
ਤੇ ਸਰ, ਹੁੰਗਾਰਾ ਕਿੱਦਾਂ ਦਾ ਮਿਲ ਰਿਹਾ ਜੀ?
ਲੈਂਦੇ ਥੋੜੀ ਨਾ।
ਤੁਸੀਂ ਡੋਰ ਟੂ ਡੋਰ ਜਾ ਰਹੇ ਹੋ।
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਬਹੁਤ ਵਧੀਆ ਮਿਲਦਾ ਜੀ, ਬਹੁਤ ਵਧੀਆ। ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ, ਜ਼ਿਲ੍ਹਾ ਡੈਰੀ ਐਸੋਸੀਏਸ਼ਨ ਪ੍ਰਧਾਨ, ਤੇ ਅੱਜ ਮੈਂ ਪੂਰੇ ਆਪਣੇ ਡੈਰੀ ਵਾਲੇ ਵੀਰਾਂ ਦੇ ਵਾਸਤੇ ਹੀ ਆਪ ਪਾਰਟੀ ਸ਼ਾਮਲ ਹੋਇਆ। ਸੋ ਇੱਕੋ ਸਮੱਸਿਆ ਸੀ ਵੀ ਰਜਿਸਟਰੀਆਂ ਦੀਆਂ ਲਾ ਲਓ, ਕੋਈ ਪਾਣੀ ਗੋਹੇ ਦਾ ਸੀ ਮਸਲਾ ਕੋਈ, ਜਾਂ ਕੋਈ ਬਿਜਲੀ ਦੇ ਬਿੱਲ ਦੀ, ਉਹਨਾਂ ਵਾਸਤੇ ਹੀ ਸ਼ਾਮਲ ਹੋਏ ਆ। ਬਹੁਤ ਵਧੀਆ ਕੰਮ ਕਰ ਰਹੇ ਸੰਜੀਵ ਅਰੋੜਾ ਜੀ।
ਮੈਨੂੰ ਲੱਗਦਾ ਜੀ ਹੁਣ ਜਿਹੜੇ ਤੁਸੀਂ ਪਿਛਲੇ ਦਿਨੀ ਕੰਮ ਕਈ ਕਹਿ ਕੇ ਵੀ ਗਏ ਸੀਗੇ ਜਾਂ ਹੁਣ ਵੀ ਜਿਹੜੀ ਸਮੱਸਿਆ ਦੱਸੀਆਂ, ਹੁਣ ਹੱਲ ਹੋਊਗਾ ਹੁਣ ਸਾਰੇ?
ਮੈਂ ਕਹਿੰਦਾ ਭਾਜੀ, ਇੱਕ ਕੰਮ ਮੈਂ ਲੈ ਕੇ ਗਿਆ ਇਹਨਾਂ ਕੋਲੇ, ਤੁਸੀਂ ਯਕੀਨ ਕਰੋਗੇ, ਮੈਂ ਉੱਥੇ ਖੜਾ, ਮੈਨੂੰ ਖੜੇ ਖੜੇ ਫੋਨ ਆ ਗਿਆ ਇੱਕ ਬੰਦੇ ਦਾ ਕਿ ਤੁਹਾਡਾ ਕੰਮ ਹੋ ਗਿਆ ਭਾਜੀ।
ਤੇ ਅੱਜ ਇੱਕ ਤੁਸੀਂ ਮੰਗ ਕੀਤੀ ਗਈ ਸੀਗੀ ਤੁਹਾਡੇ ਡੇਅਰੀ ਐਸੋਸੀਏਸ਼ਨ ਵੱਲੋਂ ਕਿ ਜਦੋਂ ਤੁਸੀਂ ਰੇਡ ਮਾਰਦੇ ਹੋ ਉਸਲੇ ਸੀਲ ਯਾਨੀ ਕਿ ਕਰਦੇ ਨਹੀਂ ਸੀਗੇ, ਖਾਣਾ ਪੂਰਤੀ ਲਈ ਉਹ ਸੈਂਪਲ ਭਰਦੇ ਸੀ, ਅਗਲੇ ਦਿਨ ਫਿਰ ਪਾਸ ਹੋ ਜਾਂਦੇ ਸੀਗੇ, ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਫਸਰ ਵੀ ਦੇਣਗੇ ਨਾਲ ਕੋਈ।
ਹਾਂਜੀ, ਕਹਿੰਦੇ ਸੋਮਵਾਰ ਤੁਸੀਂ ਆਓ ਉੱਥੇ ਤੇ ਕੋਈ ਤੁਹਾਨੂੰ ਕੋਈ ਲੋਕਲ ਬੜੀ ਅਫਸਰ ਦੇਣਗੇ ਨਾਲ, ਜਿਹਦਾ ਸਾਡਾ ਮੌਕੇ ਦੇ ਨਾਲ ਕੋਈ ਨਾ ਕੋਈ ਹੱਲ ਕਰਨਗੇ।
ਤੇ ਸਾਨੂੰ ਉਮੀਦ ਬਹੁਤ ਜ਼ਿਆਦਾ ਵੀ ਸਾਡੇ ਸਾਰੇ ਕੰਮ ਹੋ ਰਹੇ ਨੇ, ਅੱਗੇ ਵੀ ਇੰਝ ਹੋਣਗੇ।
ਤੇ ਅੱਗੇ ਇਲੈਕਸ਼ਨ ਆ ਰਹੀਆਂ ਨੇ, ਕਿੰਨਾ ਕੁ ਸਾਥ ਦੋਗੇ ਜਿਹੜਾ ਆਮ ਆਦਮੀ ਪਾਰਟੀ ਨੂੰ?
ਬਿਲਕੁਲ ਸਾਰਾ ਸਾਥ ਜੀ, ਵੋਟ ਸਪੋਰਟ ਸਾਡੀ ਸੰਜੀਵ ਅਰੋੜਾ ਜੀ ਔਰ ਬਾਕੀ ਸਾਡੇ ਮਨੀਸ਼ ਸ਼ਾਹ ਜੀ ਨੇ ਕੌਂਸਲਰ ਜਿਹੜੇ, ਉਹ ਸਾਡੇ ਭਾਈ ਜੀ ਨੇ, ਭਰਾਵਾਂ ਨਾਲੋਂ ਵੱਧ ਕੇ ਸਾਡੇ ਯਾਰ ਨੇ। ਯਾਰੀ ਦਾ ਮੈਨੂੰ ਪਤਾ ਫਿਰ ਕਿਵੇਂ ਦੀ ਹੁੰਦੀ ਹੈ ਤੁਹਾਨੂੰ।
ਪਾਰਟੀ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸਾਡੇ ਡੇਅਰੀਆਂ 'ਚ ਕਾਫੀ ਨੁਕਸਾਨ ਹੁੰਦਾ ਜੀ, ਜਿਹਦੇ ਪਾਣੀ ਪੂਣੀ ਕਰਕੇ ਨਾਲੀਆਂ ਨੂਲੀਆਂ ਦਾ ਪੰਗਾ ਪਿਆ ਰਹਿੰਦਾ ਜੀ, ਜਿਹਦੇ ਕਰਕੇ ਹੁਣ ਸ਼ਾਹ ਭਾਈ ਸਾਡੇ ਕੌਂਸਲਰ ਆਏ ਅਤੇ ਇਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਬਾਰੇ ਸੁਣਿਆ। ਸਾਡੇ ਛੋਟੇ ਮੋਟੇ ਕੋਈ ਵੀ ਕੰਮ ਹੋਏ, ਲਾਈਟਾਂ ਦਾ, ਉੱਥੇ ਲਾਈਟਾਂ ਨਹੀਂ ਸੀ, ਲਾਈਟਾਂ ਕਰਕੇ ਕਾਫੀ ਪੰਗਾ ਪਿਆ ਸੀ ਅਤੇ ਉਹ ਲਾਈਟਾਂ ਲੂਟਾਂ ਲਵਾਈਆਂ, ਕੁਰਸੀਆਂ ਅਤੇ ਹੋਰ ਵੀ ਜਿਹੜੇ ਵੀ ਕੰਮ ਆ ਸਾਰੇ ਰੁਕੇ ਹੋਏ, ਸਾਰੇ ਕਰਾਏ ਇਹਨਾਂ ਨੇ। ਅਤੇ ਮੇਰੇ ਨਾਲ ਦੇ ਸਾਡੇ ਜਿੰਨੇ ਵੀ ਪਰਿਵਾਰ ਸਾਡੇ ਮੁਹੱਲੇ ਦੇ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦੱਸਿਆ, ਉਹਨਾਂ ਨੇ ਮੇਰੇ ਇੱਕ ਫੋਨ 'ਤੇ ਇੱਕ ਵਾਰੀ ਕਹੇ ਅਤੇ ਉਹ ਸਾਡੇ ਨਾਲ ਇੱਥੇ ਹਾਜ਼ਰ ਹੋਏ ਆ ਜੀ।
ਅੱਜ ਪਾਰਟੀ 'ਚ ਸ਼ਾਮਲ ਹੋਏ ਹੋ?
ਹਾਂਜੀ, ਪਾਰਟੀ 'ਚ ਸ਼ਾਮਲ ਹੋਏ ਜੀ।
ਮਾਤੀ ਜਾਣੇ ਜਿਹੜੇ ਸ਼ਾਮਲ ਹੋਏ ਨੇ ਸਾਡੇ ਡੈਰੀ ਕੰਪਲੈਕਸ ਦੇ ਮੁੰਡੇ, ਜਿਹੜੇ ਨੌਜਵਾਨ ਜਿਹੜੇ ਮੇਰੇ ਨਾਲ ਨਕਲੀ ਦੁੱਧ ਪਨੀਰ ਫੜਨ ਜਾਂਦੇ ਨੇ, ਉਹ ਸਾਰੀ ਟੀਮ ਹੀ ਅੱਜ ਸ਼ਾਮਲ ਹੋਈ ਆਪ ਪਾਰਟੀ 'ਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਇਹ ਅੱਜ ਜਿਹੜੀ ਮੀਟਿੰਗ ਹੈ ਪੰਜ ਪੀਰ ਰੋਡ ਦੇ ਵਿੱਚ ਵਾਰਡ ਨੰਬਰ ਚੌਂਹਠ 'ਚ ਰੱਖੀ ਗਈ ਸੀ। ਇਹ ਸਾਡੇ ਪ੍ਰਧਾਨ ਜੀ ਕੁਲਦੀਪ ਲਾਹੌਰੀਆ ਜੀ, ਇਹਨਾਂ ਨੇ ਇਹਨਾਂ ਨੇ ਅਗਵਾਈ ਕਰਕੇ ਇਹ ਸਾਰਾ ਏਰੀਏ ਦੇ ਵਿੱਚ, ਕਿਉਂਕਿ ਕੰਮ ਜਿਹੜਾ ਹੋ ਰਿਹਾ, ਕੰਮ ਨੂੰ ਦੇਖਦੇ ਹੋਏ ਇਹ ਸਾਰੇ ਜਿਹੜੇ ਲੋਕ ਨੇ ਡੈਰੀ ਕੰਪਲੈਕਸ ਦੇ, ਰਾਧੇ ਸ਼ਾਮ ਕਲੋਨੀ ਦੇ, ਜਿਹੜੇ ਸਾਡੇ ਵਾਰਡ ਨੰਬਰ ਚੌਂਹਠ ਦੇ ਵਾਸੀ ਹੈ, ਉਹ ਪਹਿਲਾਂ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਸੀਗੇ, ਲੇਕਿਨ ਪਿਛਲੇ ਦੋ ਮਹੀਨਿਆਂ 'ਚ ਜਿੱਦਾਂ ਇਹਨਾਂ ਨੇ ਕੁਲਦੀਪ ਜੀ ਨੂੰ ਜਾਂ ਮੈਨੂੰ ਜੋ ਵੀ ਕੰਮ ਨੋਟਿਸ 'ਚ ਲਿਆਂਦੇ, ਉਹ ਅਸੀਂ ਕੋਸ਼ਿਸ਼ ਕੀਤੀ ਵੀ ਦੋ ਜਾਂ ਤਿੰਨ ਦਿਨਾਂ 'ਚ ਜਿੰਨੀ ਜਲਦੀ ਤੋਂ ਜਲਦੀ ਹੋ ਸਕਦੇ। ਜੇ ਕੋਈ ਟੈਂਡਰ ਪ੍ਰੋਸੈਸ ਵਾਲਾ, ਉਹਨੂੰ ਥੋੜ੍ਹਾ ਟਾਈਮ ਲੱਗਿਆ, ਜਿਵੇਂ ਬੱਲੋਕੇ ਰੋਡ ਦੀ ਉਹ ਰੋਡ ਹੀ ਸੀਗੀ, ਤੇ ਉਹ ਦੇਖਦੇ ਹੋਏ ਅੱਜ ਇਹ ਜਿਹੜੇ ਚਾਲੀ ਪਲੱਸ ਪਰਿਵਾਰ ਹੈਗੇ, ਪੰਜਾਹ ਦੇ ਕਰੀਬ, ਇਹ ਅੱਜ ਆਮ ਆਦਮੀ ਪਾਰਟੀ ਸ਼ਾਮਿਲ ਹੋਏ।
ਪਰ ਆਮ ਆਦਮੀ ਪਾਰਟੀ ਦੇ ਕੰਮ ਦੇਖਦੇ ਹੋਏ ਜਿਹੜੇ ਪ੍ਰਧਾਨ ਜੀ ਡੇਅਰੀ ਕੰਪਲੈਕਸ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਸ਼ਾਮਲ ਹੋਏ ਨੇ।
ਹਾਂਜੀ ਹਾਂਜੀ ਬਿਲਕੁਲ ਗੱਲ ਹੈ ਜੀ, ਉਹ ਡੈਰੀ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹ ਉਹਨਾਂ ਦਾ ਇੱਕ ਰੁਜ਼ਗਾਰ ਹੈ। ਚਲੋ ਉਸ ਹਿਸਾਬ ਨਾਲ ਉਹਨਾਂ ਨੂੰ ਸਾਰੇ ਇੱਕ ਜਿਹੜਾ ਇਹਨਾਂ ਦਾ ਡੈਰੀ ਐਸੋਸੀਏਸ਼ਨ ਹੈ, ਉਹਨਾਂ ਨੇ ਪ੍ਰਧਾਨ ਬਣਾਇਆ। ਅੱਜ ਜਿਹੜਾ ਇਹ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਆਫੀਸ਼ੀਅਲੀ, ਉਹ ਸਿਰਫ ਇਸ ਕਰਕੇ ਕਿ ਸੰਜੀਵ ਅਰੋੜਾ ਜੀ ਦਾ ਜਿਹੜਾ ਕੰਮ ਹੈ ਉਹ ਦੇਖਦੇ ਹੋਏ ਕਿ ਜਿਹੜੇ ਅੱਜ ਹਲੇ ਉਹ ਐਮਐਲਏ ਨਹੀਂ ਚੁਣੇ ਗਏ, ਉਸ ਤੋਂ ਪਹਿਲਾਂ ਹੀ ਇੰਨੇ ਕੰਮ ਹੋ ਰਹੇ ਨੇ, ਉਸ ਤੋਂ ਬਾਅਦ ਕਿੰਨੇ ਕੰਮ ਹੋਣਗੇ।
ਉਹਨਾਂ ਦਾ ਹੁਣ ਬਲ ਮਿਲੂਗਾ ਪਾਰਟੀ ਨੂੰ ਤੇ ਇਲੈਕਸ਼ਨ।
ਹਾਂਜੀ ਹਾਂਜੀ ਬਿਲਕੁਲ ਮਿਲੇਗਾ ਜੀ। ਇਹ ਇੱਕ ਲੁਧਿਆਣੇ ਲੈਵਲ ਦੇ ਇੱਕ ਐਡੇ ਵੱਡੇ ਪ੍ਰਧਾਨ ਨੇ, ਸੱਤ ਸੌ ਦੇ ਕਰੀਬ ਡੈਰੀਆਂ ਹੈ ਜੀ, ਉਹਨਾਂ ਦੇ ਸਾਰੇ ਪਰਿਵਾਰ ਨੇ, ਉਹਨਾਂ ਦੇ ਅੱਗੇ ਸੇਵਾਦਾਰ ਨੇ, ਉੱਥੇ ਕੋਈ ਜੌਬ ਕਰਦੇ ਨੇ। ਉਹ ਬਹੁਤ ਵੱਡਾ ਇੱਕ ਪਰਿਵਾਰ 'ਚ ਜਿਹੜਾ ਸਾਨੂੰ ਫਾਇਦਾ ਹੋਇਆ।